Daily Post Punjabi ਦੇਖ ਰਹੇ ਹੋ ਤੇ ਅਸੀਂ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਭੰਗੀ ਚੌ ਦੀਆਂ ਹੈਰਾਨ ਕਰਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਉੱਥੇ ਹੀ ਮੇਰੇ ਪਿੱਛੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ ਤੇ ਗੱਡੀਆਂ, ਵਹੀਕਲ, ਸਕੂਟੀ, ਮੋਟਰਸਾਈਕਲ ਵਾਲੇ ਆਰਾਮ ਦੇ ਨਾਲ ਇਸ ਸੜਕ ਨੂੰ ਕ੍ਰਾਸ ਕਰ ਰਹੇ ਨੇ, ਜਿੱਥੇ ਬਹੁਤ ਵੱਡੀ ਗਿਣਤੀ, ਬਹੁਤ ਵੱਡੀ ਸਪੀਡ ਦੇ ਵਿੱਚ ਪਾਣੀ ਆ ਰਿਹਾ ਹੈ। ਬੜੀ ਹੀ ਓਵਰ ਸਪੀਡ ਦੇ ਨਾਲ ਪਾਣੀ ਛੱਲਾਂ ਮਾਰਦਾ ਜਾ ਰਿਹਾ ਹੈ ਤੇ ਕੁਝ ਲੋਕ ਜਿਹੜੇ ਨੇ ਉਸ ਪਾਣੀ ਦੇ ਵਿੱਚ ਪੈਦਲ ਤੁਰਦੇ ਵੀ ਦਿਖਾਈ ਦੇ ਰਹੇ ਨੇ। ਹਾਲਾਂਕਿ ਤਸਵੀਰ ਜਿਹੜੀ ਇਸ ਤੋਂ ਪਹਿਲੇ ਪੁਲ ਦੀ ਦਿਖਾਈ, ਉੱਥੇ ਸੜਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ ਤੇ ਅਗਰ ਇਸ ਪੁਲ ਦੀ ਤਸਵੀਰ ਦਿਖਾਈਏ, ਇਸ ਸੜਕ ਦੀ ਤਸਵੀਰ ਦਿਖਾਈਏ ਤਾਂ ਇੱਥੇ ਲੋਕ ਖਤਰਾ ਮੁੱਲ ਲੈਣ ਲਈ ਵੀ ਤਿਆਰ ਨੇ। ਜਿਹੜੀਆਂ ਗੱਡੀਆਂ ਨੇ, ਜਿਹੜੇ ਸਕੂਟੀ ਸਵਾਰ ਨੇ, ਮੋਟਰਸਾਈਕਲ ਸਵਾਰ ਨੇ, ਉਹ ਬੜੇ ਆਰਾਮ ਦੇ ਨਾਲ ਇਸ ਓਵਰ ਸਪੀਡ ਪਾਣੀ ਦੇ ਵਿੱਚੋਂ ਲੰਘਦੇ ਦਿਖਾਈ ਦੇ ਰਹੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪਰ ਨਾਲ ਦੀ ਨਾਲ ਇਹ ਤਸਵੀਰ ਜਿਹੜੀ ਦਿਖਾ ਰਹੇ ਹਾਂ, ਦੇਖੋ ਤੁਸੀਂ ਹੱਥਾਂ ਦੇ ਵਿੱਚ ਆਪਣਾ ਸਮਾਨ ਚੁੱਕ ਕੇ ਲੋਕ ਜਿਹੜੇ ਨੇ ਆਪਣੇ ਵਹੀਕਲਾਂ ਨੂੰ ਨਾਲ ਲੈ ਕੇ, ਕਿਉਂਕਿ ਲੋਕਾਂ ਦੇ ਕੋਲ ਸ਼ਾਇਦ ਕੋਈ ਆਪਸ਼ਨ ਨਹੀਂ ਆ, ਇਸ ਕਰਕੇ ਇਸ ਪਾਣੀ ਦੇ ਵਿੱਚੋਂ ਲੰਘਣਾ ਉਹਨਾਂ ਨੂੰ ਜ਼ਿਆਦਾ ਮੁਨਾਸਿਬ ਲੱਗ ਰਿਹਾ ਹੈ। ਤੇ ਉੱਥੇ ਹੀ ਬੇਜਵਾਨ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸੇ ਸੜਕ ਦੇ ਉੱਪਰੋਂ ਆ ਰਹੇ ਨੇ। ਹਾਲਾਂਕਿ ਪਾਣੀ ਜਿਹੜਾ ਹੈ ਬੱਸ ਕਰਾ ਰਿਹਾ ਲੋਕਾਂ ਦੀ, ਕਿਉਂਕਿ ਪਾਣੀ ਦੀ ਸਪੀਡ ਅਗਰ ਇੰਨੀ ਜ਼ਿਆਦਾ ਹੈ ਤਾਂ ਕੋਈ ਵੀ ਚੀਜ਼ ਰੋੜ ਕੇ ਅੱਗੇ ਨੂੰ ਲੈ ਕੇ ਜਾ ਸਕਦਾ ਹੈ। ਪਰ ਇੱਥੇ ਕੁਝ ਲੋਕ ਜਿਹੜੇ ਨੇ ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਜਿਹੜੀ ਲੈਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਕਈ ਵਾਰ ਕੈਮਰਾ ਦੇਖ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਗਲਤੀ ਕਰਨ ਤੋਂ ਰੁਕ ਵੀ ਜਾਂਦੇ ਨੇ, ਪਰ ਇਹ ਤਸਵੀਰ ਜਿੱਥੇ ਲਗਾਤਾਰ ਹੁਸ਼ਿਆਰਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਾਣੀ ਭਰਦਾ ਨਜ਼ਰ ਆ ਰਿਹਾ ਹੈ, ਜਿੱਥੇ ਹੁਸ਼ਿਆਰਪੁਰ ਦੇ ਪੰਗੀ ਚੋਅ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ, ਖੱਡਾਂ ਦੇ ਵਿੱਚੋਂ ਪਾਣੀ ਨਿਕਲਦਾ ਨਿਕਲਦਾ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਜਦੋਂ ਭਰਦਾ ਹੈ ਤਾਂ ਉਹ ਤਸਵੀਰ ਵੀ ਜਿਹੜੀ ਨਾਲ ਦੀ ਨਾਲ ਦਿਖਾ ਰਹੇ ਹਾਂ। ਤਾਂ ਇਹ ਲੋਕ ਜਿਹੜੇ ਨੇ ਆ ਰਹੇ ਨੇ, ਇਸੇ ਇਲਾਕੇ ਦੇ ਹੁਸ਼ਿਆਰਪੁਰ ਦੇ ਹੀ ਹੋ ਤੁਸੀਂ? ਅੱਛਾ, ਪਾਣੀ ਦੀ ਸਪੀਡ ਭਈਆ ਬਹੁਤ ਜ਼ਿਆਦਾ ਵਾ, ਦੇਖੀ ਤੁਸੀਂ?
हाँ जी, हाँ जी।
ਹਨਾ ਕਿੰਨੀ? ਆਜੋ ਆਜੋ, ਅੱਗੇ ਆਜੋ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ, ਕਿੰਨੀ ਸਪੀਡ ਦੇ ਨਾਲ ਆ ਰਿਹਾ, ਡਰ ਨਹੀਂ ਲੱਗਦਾ? ਪਾਰ ਕਰਨ ਦੇ ਵਿੱਚ ਮੁਸ਼ਕਿਲ ਨਹੀਂ ਆਉਂਦੀ?
नहीं जी, बस आदत सी हो गया आने जाने का बस।
ਅੱਛਾ, ਜੇ ਐਦਾਂ ਨਹੀਂ ਲੱਗਦਾ ਕਿ ਕੋਈ ਚੀਜ਼ ਜਿੰਨੀ ਸਪੀਡ ਦੇ ਨਾਲ ਪਾਣੀ ਆ ਰੋੜ ਕੇ ਅੱਗੇ ਲੈ ਜਾਏਗਾ, ਇੰਨਾ ਮਤਲਬ ਫੀਲ ਨਹੀਂ, ਮਹਿਸੂਸ ਨਹੀਂ ਕਰਦੇ?
हाँ जी। हाँ जी, हाँ जी, लगता तो है, डर तो लगता है, फिर भी कोशिश करता हूँ अपना पार होने का।
ਹੂੰ ਹਾਂ ਹਾਂ, ਬੱਚਿਆਂ ਨੂੰ ਤਾਂ ਨਹੀਂ ਤੁਸੀਂ ਏਦਾਂ ਪਾਰ ਕਰਵਾਉਂਦੇ?
हाँ जी। नहीं जी, बच्चे के नहीं ले जाता।
ਹਾਂ, ਡਰ ਤਾਂ ਲੱਗਦਾ, ਪੈਰ ਸਲਿੱਪ ਹੁੰਦਾ ਕਿ ਨਹੀਂ?
हाँ जी, हाँ जी, हाँ जी।
ਹੁੰਦਾ ਵਾ, ਪਰ ਲੱਗਦਾ ਸਾਵਧਾਨੀ ਵਰਤਣ ਦੀ ਵੀ ਲੋੜ ਆ ਜਾਂ ਕੋਈ ਹੋਰ ਰੋਡ ਹੈ ਨਹੀਂ ਪਾਰ ਕਰਨ ਦੇ ਲਈ?
हाँ जी, हाँ जी।
ਇੱਥੋਂ ਇਸੇ ਰਸਤੇ ਦੀ ਆਣਾ ਲੋੜ ਵਾ ਜਾਂ ਕੋਈ ਹੋਰ ਰਸਤਾ ਹੈਗਾ? ਅਗਰ ਇੱਧਰ ਨੂੰ ਆਣਾ ਹੋਵੇ, ਕਿਸੇ ਹੋਰ ਰਸਤੇ ਦੀ ਵੀ ਆ ਸਕਦੇ ਹੋ ਤੁਸੀਂ?
हाँ जी, हाँ जी, और भी है, पर ਉੱਥੋਂ ਜਾਮ ਲੱਗਦਾ ਕਾਫੀ ਟਾਈਮ ਲੱਗ ਜਾਂਦਾ ਜੀ।
ਆ ਸਕਦੇ ਹੋ? ਅੱਛਾ, ਇਸ ਕਰਕੇ ਇਸ ਰਸਤੇ ਦੀ ਆਉਂਦੇ ਹੋ।
ਹਾਂਜੀ ਹਾਂਜੀ।
ਅੱਛਾ, ਜੇ ਪਾਣੀ ਹੋਰ ਜ਼ਿਆਦਾ ਸਪੀਡ ਦੇ ਨਾਲ ਆਉਣ ਲੱਗ ਗਿਆ, ਫਿਰ ਵੀ ਇਸੇ ਰਸਤੇ ਤੋਂ ਆਓਗੇ?
ਨਹੀਂ ਜੀ, ਫਿਰ ਤਾਂ ਉਧਰ ਜਾਂਦਾ ਮੈਂ। ਹਾਂਜੀ ਹਾਂਜੀ।
ਲੱਗਦੀ ਹੈ ਨਾ ਸਪੀਡ ਕਾਫੀ ਜ਼ਿਆਦਾ, ਸੋ ਥੋੜੀ ਬਚਣ ਦੀ ਆਪਾਂ ਨੂੰ ਵੀ ਲੋੜ ਆ, ਆਪਾਂ ਵੀ ਥੋੜੀ ਸਾਵਧਾਨੀ ਵਰਤੀਏ ਨਾ।
ਹਾਂਜੀ ਹਾਂਜੀ।
ਤੋਂ ਤਸਵੀਰ ਜਿਹੜੀ ਆ, ਚਲੋ ਇਹ ਪੈਦਲ ਤੁਰ ਕੇ ਆਏ ਆਪਣੇ ਸਾਈਕਲ ਦੇ ਸਮੇਤ, ਪਰ ਕਈ ਵਾਰ ਨਾ ਇੱਥੇ ਮੰਡੀਰ ਜਿਹੜੀ ਆ ਮੋਟਰਸਾਈਕਲਾਂ ਤੇ ਬੈਠ ਕੇ ਬੜੇ ਫੁਕਰੇ ਪੰਤੀ ਦੇ ਵਿੱਚ ਆਉਂਦੀ ਆ, ਤਾਂ ਉਹ ਜਿਹੜੇ ਲੋਕ ਕਾਫੀ ਇਹਨਾਂ ਚੀਜ਼ਾਂ ਨੂੰ ਬੜਾਵਾ ਦਿੰਦੇ ਆ। ਪਰ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਹੜਾ ਸਪੀਡ ਪਾਣੀ ਦੀ ਬਹੁਤ ਜ਼ਿਆਦਾ ਹੈ, ਕੋਈ ਵੀ ਚੀਜ਼ ਇੱਥੇ ਰੁੜ ਸਕਦੀ ਹੈ। ਸੋ ਬਹੁਤ ਵੱਡੀ ਲੋੜ ਹੈ ਕਿ ਇੱਥੋਂ ਸਾਵਧਾਨੀ ਦੇ ਨਾਲ ਲੰਘਿਆ ਜਾਏ, ਬਹੁਤ ਵੱਡੀ ਲੋੜ ਹੈ। ਸੋ ਰਿਕਸ਼ਾ ਚਾਲਕ ਜਿਹੜੇ ਨੇ ਉਹ ਵੀ ਆ ਰਹੇ ਨੇ, ਕਮਾਈ ਵੀ ਕਰਨੀ ਹੈ ਕਿਉਂਕਿ ਰੋਜ਼ੀ ਰੋਟੀ ਵੀ ਕਮਾਣੀ ਹੈ। ਸੋ ਕਈ ਵਾਰ ਇਦਾਂ ਹੁੰਦਾ ਕਿ ਰਸਤਾ ਹੋਰ ਵੀ ਹੁੰਦਾ, ਪਰ ਲੋਕ ਜਾਣ ਬੁੱਝ ਕੇ ਖਤਰਾ ਮੁੱਲ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਇਸੇ ਪਾਣੀ ਦੇ ਵਿੱਚੋਂ ਲੰਘ ਕੇ ਦਿਖਾਉਂਦੇ ਆ। ਪਹਿਲਾਂ ਕੁਝ ਮੰਡੀਰ ਆਉਂਦੀ ਹੈ ਤਾਂ ਇਸ ਪਾਣੀ ਦੇ ਵਿੱਚੋਂ ਫੁਕਰੇ ਪੰਤੀ ਦੇ ਵਿੱਚ ਲੰਘਦੀ ਦਿਖਾਈ ਦਿੰਦੀ ਹੈ, ਤਾਂ ਉੱਥੇ ਹੀ ਲੋਕ ਕਈਆਂ ਨੂੰ ਲੱਗਦੀ ਹੈ ਲੋੜ, ਤਾਂ ਉਹ ਲੋੜ ਦੇ ਕਰਕੇ ਵੀ ਇਸ ਰਸਤੇ ਦੇ ਵਿੱਚੋਂ ਲੰਘਦੇ ਨੇ। ਪਰ ਹੁਸ਼ਿਆਰਪੁਰ ਦੇ ਵਿੱਚ ਹਾਲਾਤ ਜਿਹੜੇ ਕਾਫੀ ਅੱਗੇ ਤੋਂ ਅੱਗੇ ਖਰਾਬ ਹੁੰਦੇ ਦਿਖਾਈ ਦੇ ਰਹੇ ਆ, ਜਿੱਥੇ ਹੁਸ਼ਿਆਰਪੁਰ ਦੇ ਕਾਫੀ ਇਲਾਕਿਆਂ ਦੇ ਵਿੱਚ ਪਾਣੀ ਦੀ ਜਿਹੜੀ ਕਾਫੀ ਜ਼ਿਆਦਾ ਪਾਣੀ ਦਾ ਕਹਿਰ ਹੈ। ਤਾਂ ਆਹ ਦੇਖ ਲਓ ਤੁਸੀਂ, ਐਂਬੂਲੈਂਸ ਜਿਹੜੀ ਹੈ ਇਸ ਪਾਣੀ ਦੇ ਵਿੱਚੋਂ ਲੰਘ ਰਹੀ ਹੈ, ਓਵਰ ਸਪੀਡ ਪਾਣੀ ਹੈ, ਪਰ ਕਈ ਵਾਰ ਜਿਹੜਾ ਲੋਕਾਂ ਨੂੰ ਲੰਘਣਾ ਵੀ ਪੈਂਦਾ ਹੈ। ਪਰ ਕਹਿੰਦੇ ਰਸਤਾ ਇੱਕ ਹੋਰ ਵੀ ਆ ਇੱਥੋਂ ਲੰਘਣ ਦਾ, ਪਰ ਫਿਰ ਵੀ ਕੁਝ ਲੋਕ ਇਸ ਰਸਤੇ ਤੇ ਸ਼ਾਰਟਕਟ ਕਹਿ ਲਓ, ਸਮਾਂ ਬਚਾਉਣ ਦੀ ਕੋਸ਼ਿਸ਼ ਕਹਿ ਲਓ, ਤਾਂ ਲੋਕ ਜਿਹੜੇ ਨੇ ਉਹ ਲੰਘ ਜਾਂਦੇ ਨੇ। ਪਰ ਅਪੀਲ ਅਸੀਂ ਇਹੀ ਕਰਾਂਗੇ ਕਿ ਜਿੰਨਾ ਹੋ ਸਕੇ ਇਸ ਇਲਾਕੇ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾਵੇ, ਇਸ ਇਲਾਕੇ ਦੇ ਵਿੱਚੋਂ ਨਾ ਲੰਘਿਆ ਜਾਵੇ, ਕਿਉਂਕਿ ਪਾਣੀ ਦੀ ਸਪੀਡ ਦੇ ਕਰਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਸੋ ਸਾਵਧਾਨੀ ਵਰਤੋ। ਹੁਸ਼ਿਆਰਪੁਰ ਦੇ ਭੰਗੀ ਚੋਅ ਦੀਆਂ ਤਸਵੀਰਾਂ ਨੇ, ਪਾਣੀ ਪਿੱਛੋਂ ਛੱਡਿਆ ਜਾ ਰਿਹਾ, ਜਿਸ ਕਰਕੇ ਹੁਸ਼ਿਆਰਪੁਰ ਦੇ ਮੁਕੇਰੀਆਂ ਹਲਕੇ ਦੇ ਜਿਹੜੇ ਵੀ ਬਿਆਸ ਦਰਿਆ ਦੇ ਨਾਲ ਕਿਨਾਰੇ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਇੱਥੇ ਨਾਲ ਹੀ ਨਾਲ ਹੜ੍ਹਾਂ ਦੀ ਮਾਰ ਜਿਹੜੀ ਆ ਦਿਖਾਈ ਦੇ ਰਹੀ ਹੈ। ਲੋਕ ਸੁਰੱਖਿਅਤ ਥਾਵਾਂ ਦੇ ਵੱਲ ਕੂਚ ਕਰ ਰਹੇ ਆ ਤੇ ਮੀਂਹ ਦਾ ਅਲਰਟ ਵੀ ਉੱਥੇ ਨਾਲ ਦੀ ਨਾਲ ਹੋ ਰਿਹਾ, ਜਿਸ ਕਰਕੇ ਕਾਫੀ ਜਗ੍ਹਾਵਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਬੰਨ ਟੁੱਟੇ ਜਾ ਰਹੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਵੜ ਗਿਆ ਕਿ ਉਹਨਾਂ ਨੂੰ ਆਪਣੇ ਕੋਠੇ ਦੀਆਂ ਛੱਤਾਂ ਦਾ ਸਹਾਰਾ ਜਿਹੜਾ ਵਾ ਉਹ ਲੈਣਾ ਪੈ ਰਿਹਾ ਹੈ। ਤੇ ਉੱਥੇ ਹੀ ਭਾਰੀ ਮੀਂਹ ਦਾ ਅਲਰਟ ਹੋ ਰਿਹਾ ਹੈ, ਡੈਮਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਪਾਣੀ ਭਰ ਰਿਹਾ ਹੈ। ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਰਾਵੀ ਦਰਿਆ ਜਿਸ ਕਰਕੇ ਕਾਫੀ ਜ਼ਿਆਦਾ ਪਾਣੀ ਭਰ ਰਿਹਾ ਹੈ, ਸਤਲੁਜ ਦਰਿਆ ਦੇ ਵਿੱਚ ਪਾਣੀ ਆ ਚੁੱਕਿਆ ਹੈ, ਭਾਖੜਾ ਡੈਮ ਤੋਂ ਪਾਣੀ ਛੱਡੇ ਕਰਕੇ ਹਰੀਕੇ ਹੈਡਵਰਕਸ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਪਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇਸ ਵੇਲੇ ਕੀ ਹਾਲਾਤ ਨੇ, ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਤੋਂ ਜਿਹੜਾ ਪਾਣੀ ਆ ਰਿਹਾ ਉਹ ਕਿਸ ਤਰੀਕੇ ਦੇ ਨਾਲ ਹਾਲਾਤ ਖਰਾਬ ਕਰ ਰਿਹਾ ਹੈ, ਉਹ ਤਸਵੀਰ ਨਾਲ ਦੀ ਨਾਲ ਦਿਖਾ ਰਹੇ ਹਾਂ। ਇੱਥੋਂ ਲੰਘ ਰਹੇ ਸੀ, ਕੀ ਹੋਇਆ, ਡਰ ਲੱਗ ਗਿਆ ਪਾਣੀ ਤੋਂ?
ਮੈਂ ਕਿਹਾ ਜੀ ਬਹੁਤ ਡਰ ਲੱਗ ਰਿਹਾ, ਪਾਣੀ ਨੂੰ ਦੇਖ ਕੇ ਤਾਂ ਸਾਰਿਆਂ ਨੂੰ ਡਰ ਲੱਗਦਾ ਹੈਗਾ ਜੀ।
ਮੈਨੂੰ ਲੱਗਦਾ ਜੇ ਕੈਮਰਾ ਨਾ ਹੁੰਦਾ ਤੁਸੀਂ ਪਾਰ ਵੀ ਕਰ ਲੈਣਾ ਸੀ।
ਨਹੀਂ ਨਹੀਂ ਜੀ, ਇਦਾਂ ਦਾ ਰਿਕਸ ਵਾਲਾ ਕੰਮ ਨਹੀਂ ਅਸੀਂ ਲੈਣਾ ਜੀ।
ਹਾਂ,
ਕੁਛ ਨਹੀਂ ਪਤਾ ਹੋ ਸਕਦਾ ਪਾਣੀ ਦਾ, ਕੋਈ ਇਹ ਨਹੀਂ ਹੈਗਾ, ਮਤਲਬ ਆਪਣੇ ਵੱਲ ਨੂੰ ਖਿੱਚ ਵੀ ਸਕਦਾ ਹੈਗਾ।
ਹਾਂ, ਲੱਗਦਾ ਨਹੀਂ ਪਾਣੀ 'ਚ ਜਾਣਾ ਚਾਹੀਦਾ, ਕੋਈ ਹੋਰ ਰਸਤੇ ਦੀ ਚੱਲ ਜਾਈਏ।
ਹਾਂਜੀ ਹਾਂਜੀ, ਵੈਸੇ ਚਲੋ ਇਹ ਆਪਣੀ ਮਨਮਰਜ਼ੀ ਕਰ ਰਹੇ, ਵੈਸੇ ਚਾਹੀਦਾ ਨਹੀਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਆਉਣਾ, ਪਰ ਚਲੋ ਹੁਣ ਕਿਸੇ ਨੂੰ ਕੀ ਕਹਿ ਸਕਦੇ ਹਾਂ ਅਸੀਂ, ਕੁਝ ਨਹੀਂ ਕਹਿ ਸਕਦੇ ਹਾਂ ਜੀ।
ਹਾਂ ਹਾਂ, ਸੋ ਬਿਲਕੁਲ ਆਹ ਤਸਵੀਰ ਦੇਖੋ, ਗੱਡੀਆਂ, ਮੋਟਰਸਾਈਕਲ ਓਵਰ ਸਪੀਡ ਪਾਣੀ ਦੇ ਵਿੱਚੋਂ ਲੰਘਦੇ ਦਿਖਾਈ ਦੇ ਰਹੇ ਨੇ।
ਹਾਂਜੀ।
ਤਾਂ ਗੱਡੀਆਂ ਦੇ ਵਿੱਚ ਵੀ ਕੁਝ ਲੋਕ, ਮੈਂ ਬਾਰ-ਬਾਰ ਕਹਿੰਦੀ ਆ ਕਿ ਫੁਕਰੇ ਪੰਤੀ ਕਰਦੇ ਵੀ ਦਿਖਾਈ ਦਿੰਦੇ ਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ, ਕੋਈ ਵੀ ਇੱਥੇ ਹਾਦਸਾ ਹੋ ਸਕਦਾ ਹੈ। ਪਰ ਕੁਝ ਲੋਕ ਦੇਖੋ ਜਿਹੜੇ ਡਰ ਕੇ ਜਾਂ ਕਹਿ ਸਕਦੇ ਆ ਕਿ ਕੈਮਰੇ ਨੂੰ ਦੇਖ ਕੇ ਪਿੱਛੇ ਹੀ ਰੁਕ ਗਏ ਨੇ। ਉਹ ਤਸਵੀਰ ਵੀ ਜ਼ਰੂਰ ਦਿਖਾਈ ਜਾਵੇ ਜਿੱਥੇ ਲੋਕ ਪਿੱਛੇ ਹੀ ਰੁਕ ਗਏ ਨੇ, ਕਿਉਂਕਿ ਪਾਣੀ ਦੀ ਸਪੀਡ ਜਿਹੜੀ ਕਾਫੀ ਜ਼ਿਆਦਾ ਹੈ, ਜਿਸ ਕਰਕੇ ਇਸ ਪਾਣੀ ਦੇ ਵਿੱਚ ਕੋਈ ਸਲਿੱਪ ਹੋ ਸਕਦਾ ਹੈ, ਕਿਸੇ ਦਾ ਪੈਰ ਰਾਹ ਪਛਾਂ ਹੋ ਸਕਦਾ ਹੈ, ਮੋਟਰਸਾਈਕਲ ਦਾ ਚੱਕਾ ਜਾਂ ਸਕੂਟਰੀ ਦਾ ਚੱਕਾ ਸਲਿੱਪ ਕਰ ਸਕਦਾ ਹੈ। ਪਰ ਕਈ ਵਾਰ ਲੋਕ ਦੇਖੋ ਤੁਸੀਂ ਮੁੜਦੇ ਦਿਖਾਈ ਦੇ ਰਹੇ ਆ ਕੈਮਰਾ ਦੇਖ ਕੇ। ਕਈ ਵਾਰ ਲੋਕ ਰਿਸਕ ਲੈਣ ਤੋਂ ਵੀ ਡਰਦੇ ਆ, ਕਿਉਂਕਿ ਬਾਰ-ਬਾਰ ਕਹਿ ਰਹੇ ਆ ਸਪੀਡ ਬਹੁਤ ਜ਼ਿਆਦਾ ਹੈ, ਕਿਉਂਕਿ ਕਈ ਵਾਰ ਲੋਕ ਇਸੇ ਪਾਣੀ ਨੂੰ ਦੇਖ ਕੇ ਸੋਚਦੇ ਨੇ ਕਿ ਕੋਈ ਗੱਲ ਨਹੀਂ, ਪਾਣੀ ਆ ਤਾਂ ਸਾਨੂੰ, ਅਸੀਂ ਤਾਂ ਕੂਚ ਕਰ ਲੈਣਾ ਜਾਂ ਅਸੀਂ ਤਾਂ ਪਾਰ ਕਰ ਲੈਣਾ। ਤਾਂ ਉੱਥੇ ਹੀ ਕਈ ਵਾਰ ਇਹ ਜਿਹੜਾ ਸ਼ੌਂਕ ਹੈ ਜਾਂ ਫੁਕਰੇਪੰਤੀ ਵੀ ਲੈ ਡੁੱਬਦੀ ਹੈ ਲੋਕਾਂ ਨੂੰ। ਬਾਈ ਜੀ, ਇੱਥੇ ਦੇ ਹੀ ਹੋ? ਹਾਂ, ਸੋ ਬਿਲਕੁਲ ਕਾਫੀ ਜਿਹੜੇ ਵਹੀਕਲ ਇੱਥੋਂ ਜਾ ਰਹੇ ਆ, ਸੋ ਤਸਵੀਰ ਨਾਲ ਦੀ ਨਾਲ ਦਿਖਾ ਰਹੇ ਆ। ਤਾਂ ਕਿਤੇ ਨਾ ਕਿਤੇ ਲੋਕ ਪਿੱਛੇ ਵੀ ਮੁੜਦੇ ਦਿਖਾਈ ਦੇ ਰਹੇ ਆ ਮੋਟਰਸਾਈਕਲਾਂ ਤੇ। ਬਾਈ ਜੀ, ਡਰ ਨਹੀਂ ਲੱਗਦਾ?
ਨਹੀਂ ਜੀ।
ਹਾਂ, ਕਹਿੰਦੇ ਨਹੀਂ, ਕੋਈ ਡਰ ਨਹੀਂ ਲੱਗਦਾ। ਸੋ ਜਦੋਂ ਹਾਦਸੇ ਹੋ ਜਾਂਦੇ ਆ ਤਾਂ ਫਿਰ ਉਸ ਤੋਂ ਬਾਅਦ ਤਸਵੀਰਾਂ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਉਂਦੀਆਂ ਵੀ ਬਾਰ-ਬਾਰ ਕਹਿ ਰਹੇ ਆ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਕੁਝ ਲੋਕ ਤਾਂ ਇੱਥੋਂ ਪਿੱਛੇ ਨੂੰ ਮੁੜ ਗਏ, ਪਰ ਕੁਝ ਲੋਕ ਪਾਰ ਇਸੇ ਤਰੀਕੇ ਦੇ ਨਾਲ ਇਹ ਰਸਤਾ ਕਰ ਰਹੇ ਆ। ਕਈ ਵਾਰ ਅਸੀਂ ਕਹਿੰਦੇ ਆ ਕਿ ਲਾਪਰਵਾਹੀ ਫਿਰ ਬੰਦੇ ਨੂੰ ਲੈ ਡੁੱਬਦੀ ਆ, ਪਰ ਕੁਝ ਲੋਕ ਕਹਿੰਦੇ ਸਾਨੂੰ ਕੋਈ ਹੋਰ ਰਾਹ ਨਹੀਂ ਦਿੰਦਾ, ਕੁਝ ਲੋਕ ਕਹਿੰਦੇ ਸਾਨੂੰ ਘੁੰਮ ਕੇ ਜਾਣਾ ਪੈਣਾ, ਜਾਮ 'ਚ ਫਸਣਾ ਪੈਣਾ, ਕੁਝ ਲੋਕ ਕਹਿੰਦੇ ਸਾਡਾ ਸਮਾਂ ਬਚਦਾ ਹੈ। ਪਰ ਪਾਣੀ ਦੀ ਸਪੀਡ ਇਦਾਂ ਹੀ ਰਹੀ, ਪਾਣੀ ਹੋਰ ਜ਼ਿਆਦਾ ਵੱਧ ਗਿਆ ਤਾਂ ਕੀ ਲੋਕ ਫਿਰ ਵੀ ਇਹੋ ਹੀ ਰਸਤਾ ਅਪਣਾਉਣਗੇ, ਇੱਥੋਂ ਹੀ ਜਾਣਗੇ? ਬਾਈ ਜੀ, ਤੁਸੀਂ ਵੀ ਲੋਕਲ ਹੀ ਹੋ?
ਹਾਂਜੀ ਹਾਂਜੀ।
ਪਾਣੀ ਦੇਖ ਕੇ ਲੱਗਦਾ ਨਹੀਂ ਕਿ ਕਿਸੇ ਹੋਰ ਰਸਤੇ ਦੀ ਚਲੇ ਜਾਈਏ?
ਹਾਂਜੀ ਹਾਂਜੀ, ਲੱਗਦਾ ਤਾਂ ਹੈਗਾ ਜੀ।
ਹਾਂ, ਫਿਰ ਵੀ ਪਾਰ ਖਤਰਾ ਮੁੱਲ ਲੈਣਾ ਚਾਹੁੰਦੇ ਹੋ? ਹੈਂ, ਲੈਣਾ ਹੀ ਪਊਗਾ।
ਲੈਣਾ ਹੀ ਪੈਣਾ ਜੀ ਹੁਣ।
ਲੱਗਦਾ ਨਹੀਂ ਕਿ ਚਲੋ ਤਿੰਨ ਜਣੇ ਆਪਾਂ ਬੈਠੇ ਹੋਏ ਆ ਤਾਂ ਕੋਈ ਹਾਦਸਾ ਨਾ ਵਾਪਰ ਜਾਵੇ ਇਦਾਂ ਦਾ ਸਲਿੱਪ ਕਰਨ ਤੋਂ ਮੋਟਰਸਾਈਕਲ ਦਾ, ਹਾਲਾਂਕਿ ਵਹੀਕਲ ਹੈ, ਚੱਕਾ ਜਾਮ ਹੋ ਜਾਵੇ ਜਾਂ ਸਕਿਪ ਕਰ ਜਾਵੇ?
ਕਰ ਤਾਂ ਸਕਦਾ ਜੀ, ਹੁਣ ਲੰਘਣਾ ਤਾਂ ਪੈਣਾ ਹੀ ਹੈ ਜੀ।
ਲੰਘਣਾ ਪੈਣਾ ਵਾ, ਕੋਈ ਹੋਰ ਰਸਤਾ ਉੱਧਰ ਦੀ ਜਾਣ ਦੀ?
ਹੈਗਾ ਹੈ, ਉਹ ਪੁਲ ਹੈਗਾ ਪਰੇ ਦੂਰ ਹੈ।
ਅੱਛਾ, ਦੂਰ ਕਰਕੇ ਨਹੀਂ ਜਾ ਰਹੇ।
ਦੂਰ ਕਰਕੇ ਨਹੀਂ।
ਸੋ ਬਿਲਕੁਲ ਕਹਿੰਦੇ ਦੂਰ ਆ ਬਈ, ਇਸ ਕਰਕੇ ਅਸੀਂ ਨਹੀਂ ਜਾ ਰਹੇ। ਸੋ ਬਾਰ-ਬਾਰ ਅਪੀਲ ਕੀਤੀ ਆ ਲੋਕਾਂ ਨੂੰ ਇੱਥੋਂ ਨਾ ਜਾਣ ਦੀ, ਨਾ ਜਾਣ ਦੀ, ਪਰ ਫਿਰ ਵੀ ਲੋਕ ਇਸੇ ਤਰੀਕੇ ਦੇ ਨਾਲ ਲੰਘ ਰਹੇ ਆ। ਬਾਈ ਜੀ, ਨਾ ਜਾਓ ਇਸ ਰਸਤੇ ਦੀ, ਇਹ ਰਸਤਾ ਓਵਰ ਸਪੀਡ ਪਾਣੀ ਹੈ, ਚੱਕਾ ਸਕਿਪ ਕਰ ਸਕਦੇ ਆ। ਸੋ ਜਿੰਨਾ ਹੋ ਸਕੇ ਹੋਰ ਰਸਤਾ ਅਪਣਾਓ ਜ਼ਰੂਰ ਤੁਸੀਂ। ਸੋ ਡੇਲੀ ਪੋਸਟ ਤੇ ਖਾਸ ਤਸਵੀਰਾਂ ਹੁਸ਼ਿਆਰਪੁਰ ਦੇ ਪੰਗੀ ਚੋ ਦੀਆਂ ਦਿਖਾ ਰਹੇ ਹਾਂ। ਕੀ ਹੋ ਗਿਆ ਬਾਈ ਜੀ, ਸੜਕ ਪਾਰ ਕਰਕੇ ਆਏ ਹੋ, ਪਾਣੀ ਦੀ ਸਪੀਡ ਦੇਖੀ ਤੁਸੀਂ?
ਹਾਂਜੀ ਮੈਡਮ, ਇਹ ਪਤਾ ਕੀ ਗੱਲ ਹੈ, ਇਹ ਸਰਕਾਰਾਂ ਦੀ ਗਲਤੀ ਹੈ, ਠੀਕ ਹੈ ਕਿ ਨਹੀਂ? ਇਹ ਸਰਕਾਰਾਂ ਨੂੰ ਚਾਹੀਦਾ
ਪਰ ਸਰਕਾਰਾਂ ਦੀ ਗਲਤੀ ਤਾਂ ਹੈ, ਪਰ ਲੋਕਾਂ ਦੀ ਗਲਤੀ ਨਹੀਂ ਦਿਖ ਰਹੀ ਕਿ ਆਪਾਂ ਇਸੇ ਓਵਰ ਸਪੀਡ ਪਾਣੀ ਚੋਂ ਲੰਘੀ ਜਾ ਰਹੇ।
ਲੋਕਾਂ ਦੀ, ਹਾਂ, ਇਹ ਸਾਡੀ ਗਲਤੀ, ਪਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਜਿਨ੍ਹਾਂ ਨੇ ਘਰ ਬਣਾਏ ਆ ਨਾ ਵਿੱਚ ਅਨਲੀਗਲ, ਉਹਨਾਂ ਨੂੰ ਬਣਾਉਣ ਨਹੀਂ ਦੇਣੇ ਚਾਹੀਦੇ ਸਰਕਾਰ ਨੂੰ।
ਹਾਂ,
ਇਹ ਸਭ ਤੋਂ ਵੱਡੀ ਗਲਤੀ ਆ।
ਪਰ ਜੇ ਚੱਕਾ ਸਕਿਪ ਕਰ ਜਵੇ ਪਾਣੀ, ਕਿਉਂਕਿ ਕਾਫੀ ਸਪੀਡ ਦੇ ਨਾਲ ਆ ਰਿਹਾ।
ਜਾਂ ਬਿਲਕੁਲ, ਇਹ ਤਾਂ ਅਸੀਂ ਆਪ ਗੱਡੀ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਸੀ ਕਿ ਇਹਦੇ ਵਿੱਚ ਕੀ ਪ੍ਰੋਬਲਮ ਹੈ, ਕੀ ਨਹੀਂ ਹੈਗੀ।
ਅੱਛਾ
ਬਟ ਮੈਮ, ਇਹਦੇ ਵਿੱਚ ਨਾ ਇੱਕੋ ਹੀ ਇਹੀ ਕਰਾਂਗੇ, ਜਿਨ੍ਹਾਂ ਦੇ ਘਰ ਝੁੱਗੀਆਂ ਘਰ ਵਿੱਚ ਬਣਿਆ, ਉਹ ਸਰਕਾਰਾਂ ਨੂੰ ਬੰਨ ਨਹੀਂ ਦੇ, ਉਹੀ ਰੁੜਦੇ ਆ ਮੈਮ, ਠੀਕ ਹੈ ਕਿ ਨਹੀਂ?
ਅੱਛਾ, ਪਰ ਤੁਸੀਂ ਵੀ ਜ਼ਰੂਰ ਪਰਹੇਜ਼ ਕਰੋ, ਹੋਰ ਰਸਤਾ ਅਪਣਾਉਣ ਦੀ ਕੋਸ਼ਿਸ਼ ਕਰੋ, ਪਾਣੀ ਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਹੋਰ ਕੋਈ
ਤਸਵੀਰਾਂ ਹੁਸ਼ਿਆਰਪੁਰ ਦੀਆਂ ਦਿਖਾਈਆਂ ਜਾ ਰਹੀਆਂ ਨੇ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ Daily Post Punjabi ਲਈ।